ਆਪਾਂ ਜੇਈ ਸਾਹਿਬ ਨੂੰ ਵੀ ਮਿਲੇ, ਐਸਡੀਓ ਸਾਹਿਬ ਨੂੰ ਵੀ ਮਿਲੇ, ਐਕਸੀਅਨ ਸਾਹਿਬ ਨੂੰ ਵੀ ਮਿਲੇ, ਐਮਡੀ ਸਾਹਿਬ ਨੂੰ ਵੀ ਮਿਲੇ, ਪੀਐਸਪੀਸੀਐਲ। ਉਹਨਾਂ ਨੂੰ ਮੇਲ ਪਾਈ ਹੋਈ, ਅਫੀਸ਼ੀਅਲ ਅਖਬਾਰ 'ਚ ਵੀ ਕਢਵਾਇਆ ਹੋਇਆ। ਉਹਨਾਂ ਨੂੰ ਅਫੀਸ਼ੀਅਲ ਮੇਲ ਮੇਰੇ ਕੋਲ ਪਈ ਹੋਈ ਹੈ ਕਿ ਸਾਨੂੰ ਇੰਨੀ ਪ੍ਰੋਬਲਮ ਹੈ, ਸਾਡੇ ਵੋਲਟੇਜ ਵੀ 145 ਵੋਲਟ ਚੱਲ ਜਾਂਦੀ ਹੈ 220 ਦੇ ਅਗੇਂਸਟ। ਇਹ ਸਾਰੀ ਕਮਿਊਨੀਕੇਸ਼ਨ ਉਹਨਾਂ ਕੋਲ ਹੈਗੀ ਹੈ, ਪਰ ਇਹ ਟਸ ਤੋਂ ਮਸ ਨਹੀਂ ਹੋ ਰਹੇ। ਇਹ ਆਮ ਆਦਮੀ ਦੇ ਨਾਮ ਤੇ ਬਣੀ ਹੋਈ ਖਾਸ ਆਦਮੀ ਸਰਕਾਰ, ਇਹ ਖਾਸ ਆਦਮੀ ਸਰਕਾਰ ਕੁਝ ਨਹੀਂ ਕਰ ਰਹੀ।
ਸਾਡਾ ਹੁਣ ਵੀ ਹੱਲ, ਸਾਨੂੰ ਪ੍ਰਸ਼ਾਸਨ ਨੇ ਸਿਰਫ 10 ਮਿੰਟ ਦਾ ਸਮਾਂ ਦਿਆ। 10 ਤੋਂ ਅਸੀਂ 11 ਨਹੀਂ ਹੋਣ ਦੇਣੇ। 11ਵੇਂ ਮਿੰਟ ਬਾਅਦ ਅਸੀਂ ਦੁਬਾਰਾ ਫੇਰ ਰੋਡ ਜਾਮ ਕਰਨਾ।
ਲੋਕ ਵੀ ਤਾਂ ਗਰਮੀ 'ਚ ਪਰੇਸ਼ਾਨ ਹੋ ਰਹੇ, ਲੱਗਦਾ ਨਹੀਂ?
ਅਸੀਂ ਨਹੀਂ ਹੋ ਰਹੇ ਜਨਾਬ, ਅਸੀਂ ਵੀ ਤਾਂ ਹੋ ਰਹੇ ਹਾਂ। 3 ਦਿਨ ਤੋਂ ਅਸੀਂ ਪਰੇਸ਼ਾਨ ਹੋ ਰਹੇ ਹਾਂ। ਨਹੀਂ, ਸਾਨੂੰ ਸ਼ੌਂਕ ਹੈ 47 ਡਿਗਰੀ ਟੈਂਪਰੇਚਰ ਤੇ ਅਸੀਂ ਬੈਠੇ ਹਾਂ ਪੁੰਜੇ, ਸਾਨੂੰ ਕੋਈ ਸ਼ੌਂਕ ਨਹੀਂ। ਸਾਡਾ ਮਸਲਾ ਹੱਲ ਹੋ ਜਾਵੇ, ਸਾਡਾ ਪੱਕਾ ਹੱਲ ਕੀਤਾ ਜਾਵੇ। ਸਾਨੂੰ ਕੋਈ ਕਿਸੇ ਨਾਲ ਕੋਈ ਸਾਡੀ ਮਨਸ਼ਾ ਨਹੀਂ, ਬੈਡ ਇੰਟੈਂਸ਼ਨ ਨਹੀਂ।
ਨਹੀਂ, ਕਹਿੰਦੇ ਕੀ ਬਿਜਲੀ ਡਿਪਾਰਟਮੈਂਟ ਵਾਲੇ ਵੀ ਬੰਦ ਕਿਉਂ ਹੈ?
ਬਿਜਲੀ ਡਿਪਾਰਟਮੈਂਟ ਵਾਲੇ ਐ ਕਹਿੰਦੇ ਆ, ਅਸੀਂ ਸਵੇਰੇ ਗਏ ਉਹਨਾਂ ਕੋਲ, ਉਹਨਾਂ ਦਾ ਇੱਕ ਲਾਈਨਮੈਨ ਕਹਿੰਦਾ ਵੀ ਸਾਡੇ ਕੋਲ ਸਮਾਨ ਨਹੀਂ ਹੈ। ਅਸੀਂ ਦੁਬਾਰਾ ਐਸਡੀਓ ਸਾਹਿਬ ਦਾ ਪੱਖ ਸੁਣਿਆ, ਐਸਡੀਓ ਸਾਹਿਬ ਕਹਿੰਦੇ ਸਾਰਾ ਸਮਾਨ ਹੈ। ਹੁਣ ਜਦ ਇਹਨਾਂ ਦੀ ਮਹਿਕਮੇ ਦੀ ਆ ਲਾਈਨਮੈਨ ਸ਼ਮਸ਼ੇਰ, ਮੈਨੂੰ ਲਾਈਨਮੈਨ ਸ਼ਾਇਦ ਸ਼ਮਸ਼ੇਰ ਸੀਗਾ, ਠੀਕ ਹੈ।
ਕੌਣ ਹੈ ਲਾਈਨਮੈਨ ਜਿਹੜਾ ਕਹਿੰਦਾ?
ਗੱਲ ਇਹ ਹੈ ਵੀ ਹੁਣ ਇਹ ਮਹਿਕਮੇ ਦਾ ਆਪਸ 'ਚ ਨਹੀਂ ਕੋਈ ਹਿਸਾਬ ਕਿਤਾਬ ਬਣ ਰਿਹਾ। ਹੁਣ ਸਾਨੂੰ ਆਏ ਆ, ਸਾਡੀ ਜੇ ਲਾਈਟ ਆਂਦੀ ਵੀ ਹੈ, ਹੁਣ ਮੈਂ ਕਹਿੰਦਾ ਲਾਈਟ ਆਈ, ਚੈੱਕ ਕਰ ਲਓ ਲਾਈਟ।
ਕਿਹੜੀ ਕਿਹੜੀ ਕਲੋਨੀ ਦੀ ਹੈ?
ਅਜੀਤ ਇਨਕਲੇਵ ਦਾ।
ਆਪਾਂ ਜੇਈ ਸਾਹਿਬ ਨੂੰ ਵੀ ਮਿਲੇ, ਐਸਡੀਓ ਸਾਹਿਬ ਨੂੰ ਵੀ ਮਿਲੇ, ਐਕਸੀਅਨ ਸਾਹਿਬ ਨੂੰ ਵੀ ਮਿਲੇ, ਐਮਡੀ ਸਾਹਿਬ ਨੂੰ ਵੀ ਮਿਲੇ, ਪੀਐਸਪੀਸੀਐਲ। ਉਹਨਾਂ ਨੂੰ ਮੇਲ ਪਾਈ ਹੋਈ, ਅਫੀਸ਼ੀਅਲ ਅਖਬਾਰ 'ਚ ਵੀ ਕਢਵਾਇਆ ਹੋਇਆ। ਉਹਨਾਂ ਨੂੰ ਅਫੀਸ਼ੀਅਲ ਮੇਲ ਮੇਰੇ ਕੋਲ ਪਈ ਹੋਈ ਹੈ ਕਿ ਸਾਨੂੰ ਇੰਨੀ ਪ੍ਰੋਬਲਮ ਹੈ, ਸਾਡੇ ਵੋਲਟੇਜ ਵੀ 145 ਵੋਲਟ ਚੱਲ ਜਾਂਦੀ ਹੈ 220 ਦੇ ਅਗੇਂਸਟ। ਇਹ ਸਾਰੀ ਕਮਿਊਨੀਕੇਸ਼ਨ ਉਹਨਾਂ ਕੋਲ ਹੈਗੀ ਹੈ, ਪਰ ਇਹ ਟਸ ਤੋਂ ਮਸ ਨਹੀਂ ਹੋ ਰਹੇ। ਇਹ ਆਮ ਆਦਮੀ ਦੇ ਨਾਮ ਤੇ ਬਣੀ ਹੋਈ ਖਾਸ ਆਦਮੀ ਸਰਕਾਰ, ਇਹ ਖਾਸ ਆਦਮੀ ਸਰਕਾਰ ਕੁਝ ਨਹੀਂ ਕਰ ਰਹੀ।
ਸਾਡਾ ਹੁਣ ਵੀ ਹੱਲ, ਸਾਨੂੰ ਪ੍ਰਸ਼ਾਸਨ ਨੇ ਸਿਰਫ 10 ਮਿੰਟ ਦਾ ਸਮਾਂ ਦਿਆ। 10 ਤੋਂ ਅਸੀਂ 11 ਨਹੀਂ ਹੋਣ ਦੇਣੇ। 11ਵੇਂ ਮਿੰਟ ਬਾਅਦ ਅਸੀਂ ਦੁਬਾਰਾ ਫੇਰ ਰੋਡ ਜਾਮ ਕਰਨਾ।
ਲੋਕ ਵੀ ਤਾਂ ਗਰਮੀ 'ਚ ਪਰੇਸ਼ਾਨ ਹੋ ਰਹੇ, ਲੱਗਦਾ ਨਹੀਂ?
ਅਸੀਂ ਨਹੀਂ ਹੋ ਰਹੇ ਜਨਾਬ, ਅਸੀਂ ਵੀ ਤਾਂ ਹੋ ਰਹੇ ਹਾਂ। 3 ਦਿਨ ਤੋਂ ਅਸੀਂ ਪਰੇਸ਼ਾਨ ਹੋ ਰਹੇ ਹਾਂ। ਨਹੀਂ, ਸਾਨੂੰ ਸ਼ੌਂਕ ਹੈ 47 ਡਿਗਰੀ ਟੈਂਪਰੇਚਰ ਤੇ ਅਸੀਂ ਬੈਠੇ ਹਾਂ ਪੁੰਜੇ, ਸਾਨੂੰ ਕੋਈ ਸ਼ੌਂਕ ਨਹੀਂ। ਸਾਡਾ ਮਸਲਾ ਹੱਲ ਹੋ ਜਾਵੇ, ਸਾਡਾ ਪੱਕਾ ਹੱਲ ਕੀਤਾ ਜਾਵੇ। ਸਾਨੂੰ ਕੋਈ ਕਿਸੇ ਨਾਲ ਕੋਈ ਸਾਡੀ ਮਨਸ਼ਾ ਨਹੀਂ, ਬੈਡ ਇੰਟੈਂਸ਼ਨ ਨਹੀਂ।
ਨਹੀਂ, ਕਹਿੰਦੇ ਕੀ ਬਿਜਲੀ ਡਿਪਾਰਟਮੈਂਟ ਵਾਲੇ ਵੀ ਬੰਦ ਕਿਉਂ ਹੈ?
ਬਿਜਲੀ ਡਿਪਾਰਟਮੈਂਟ ਵਾਲੇ ਐ ਕਹਿੰਦੇ ਆ, ਅਸੀਂ ਸਵੇਰੇ ਗਏ ਉਹਨਾਂ ਕੋਲ, ਉਹਨਾਂ ਦਾ ਇੱਕ ਲਾਈਨਮੈਨ ਕਹਿੰਦਾ ਵੀ ਸਾਡੇ ਕੋਲ ਸਮਾਨ ਨਹੀਂ ਹੈ। ਅਸੀਂ ਦੁਬਾਰਾ ਐਸਡੀਓ ਸਾਹਿਬ ਦਾ ਪੱਖ ਸੁਣਿਆ, ਐਸਡੀਓ ਸਾਹਿਬ ਕਹਿੰਦੇ ਸਾਰਾ ਸਮਾਨ ਹੈ। ਹੁਣ ਜਦ ਇਹਨਾਂ ਦੀ ਮਹਿਕਮੇ ਦੀ ਆ ਲਾਈਨਮੈਨ ਸ਼ਮਸ਼ੇਰ, ਮੈਨੂੰ ਲਾਈਨਮੈਨ ਸ਼ਾਇਦ ਸ਼ਮਸ਼ੇਰ ਸੀਗਾ, ਠੀਕ ਹੈ।
ਕੌਣ ਹੈ ਲਾਈਨਮੈਨ ਜਿਹੜਾ ਕਹਿੰਦਾ?
ਗੱਲ ਇਹ ਹੈ ਵੀ ਹੁਣ ਇਹ ਮਹਿਕਮੇ ਦਾ ਆਪਸ 'ਚ ਨਹੀਂ ਕੋਈ ਹਿਸਾਬ ਕਿਤਾਬ ਬਣ ਰਿਹਾ। ਹੁਣ ਸਾਨੂੰ ਆਏ ਆ, ਸਾਡੀ ਜੇ ਲਾਈਟ ਆਂਦੀ ਵੀ ਹੈ, ਹੁਣ ਮੈਂ ਕਹਿੰਦਾ ਲਾਈਟ ਆਈ, ਚੈੱਕ ਕਰ ਲਓ ਲਾਈਟ।
ਕਿਹੜੀ ਕਿਹੜੀ ਕਲੋਨੀ ਦੀ ਹੈ?
ਅਜੀਤ ਇਨਕਲੇਵ ਦਾ।